ਨੈਕਸਟ ਸਾਡੇ ਕੋਲੇ ਫੋਰਥ ਚੈਪਟਰ tenth class ਦਾ ਕੁਆਡਰੇਟਿਕ ਇਕੁਏਸ਼ਨਸ, ਦੋ ਘਾਤੀ ਸਮੀਕਰਨ। ਤਾਂ ਕੁਆਡਰੇਟਿਕ ਇਕੁਏਸ਼ਨ ਆਲਰੇਡੀ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ ax square plus bx plus c is equal to zero। Quadratic equation ਜਿਹਦੇ ਵਿੱਚ x ਦੀ ਹਾਈਐਸਟ ਜਿਹੜੀ ਡਿਗਰੀ ਆ, ਵੇਰੀਏਬਲ ਦੀ ਜਿਹੜੀ ਹਾਈਐਸਟ ਡਿਗਰੀ ਆ, ਉਹ ਦੋ ਹੋਊਗੀ, ਉਹ ਕਿਹੜੀ ਹੁੰਦੀ ਆ? ਕੁਆਡਰੇਟਿਕ ਇਕੁਏਸ਼ਨ ਹੁੰਦੀ ਆ। ਇਹਦੇ ਵਿੱਚ ਜਿਵੇਂ x square, ਇਹ x square ਵਾਲੀ ਟਰਮ ਹੋ ਗਈ, ਇਹ x ਵਾਲੀ ਟਰਮ ਹੋ ਗਈ, ਇਹ ਕਾਂਸਟੈਂਟ ਟਰਮ। ਇਹ ਵੀ ਕੁਆਡਰੇਟਿਕ ਆ, ax square plus c is equal to zero। ਇਹਦੇ ਵਿੱਚ x ਵਾਲੀ ਟਰਮ ਨਹੀਂ ਹੈਗੀ, ਮੀਨਸ ਜ਼ੀਰੋ x ਵੀ ਲਿਖ ਸਕਦੇ ਆ, ਬਟ x square ਵਾਲੀ ਟਰਮ ਜ਼ਰੂਰੀ ਆ, ਫਿਰ ਹੀ ਉਹ ਕੁਆਡਰੇਟਿਕ ਇਕੁਏਸ਼ਨ ਆ। ਤਾਂ ਹੁਣ ਅਸੀਂ ਚਾਰ ਪੁਆਇੰਟ ਇੱਕ ਦੇ ਵਿੱਚੋਂ ਇੱਕ ਕੁਐਸਚਨ ਕਰਦੇ ਹਾਂ ਕਿ ਦੱਸਣਾ ਕਿ ਇਹ ਵਾਲੇ ਜਿਹੜੇ ਹੈਗੇ ਆ ਕੁਆਡਰੇਟਿਕ ਇਕੁਏਸ਼ਨ ਹੈ ਜਾਂ ਨਹੀਂ। ਜਿੱਦਾਂ ਤਾਂ ਇਹਨੂੰ ਸੋਲਵ ਕਰਦੇ ਹਾਂ ਕੁਐਸਚਨ ਨੂੰ। ਤਾਂ ਇਹ ਕੀ ਆ? X square minus two x, ਇਹਨੂੰ ਮਲਟੀਪਲਾਈ ਕੀਤਾ ਮਾਈਨਸ ਸਿਕਸ, ਮਾਈਨਸ ਟੂ ਨੂੰ ਮਾਈਨਸ x ਨਾਲ ਕੀਤਾ, ਮਾਈਨਸ ਮਾਈਨਸ ਪਲੱਸ ਟੂ x। ਤਾਂ ਇਹ ਸਾਰਾ ਕੁਝ ਇੱਧਰ ਲਿਆਉਣਾ left hand side, x square minus two x, ਇਹ ਪਲੱਸ ਟੂ ਐਕਸ ਇੱਧਰ ਆ ਕੇ ਮਾਈਨਸ ਟੂ ਐਕਸ, ਮਾਈਨਸ ਸਿਕਸ ਇੱਧਰ ਆ ਕੇ ਪਲੱਸ ਸਿਕਸ ਇਕੁਅਲ ਟੂ ਜ਼ੀਰੋ। ਤਾਂ ਇਹ ਕੀ ਆ ਗਿਆ? X square two x minus two x minus two x minus four x plus six is equal to zero। ਤਾਂ ਇਹ ਕਿਹੜੀ ਇਕੁਏਸ਼ਨ ਹੋ ਗਈ? ਇਹ ਕਿਹੜੀ ਹੈ? ਇਹ ਕੁਆਡਰੇਟਿਕ ਇਕੁਏਸ਼ਨ ਆ। ਤਾਂ ਨੈਕਸਟ ਅਸੀਂ ਸੈਕਿੰਡ ਕੁਐਸਚਨ ਦੇ ਸਮ ਕਰਦੇ ਹਾਂ। ਫਸਟ ਕੁਐਸਚਨ ਆ, ਮੈਂ ਸਟੇਟਮੈਂਟ ਰੀਡ ਕਰਦਾ। The area of rectangular plot is five twenty-eight meter square। ਕੋਈ ਰੈਕਟੈਂਗੂਲਰ ਸ਼ੇਪ ਆ, rectangle rectangle whose opposite side are equal and parallel। ਇਦਾਂ ਦਾ ਇੱਕ ਪਲਾਟ ਆ, ਉਹਦਾ ਏਰੀਆ ਸਾਨੂੰ ਗਿਵਨ ਆ ਪੰਜ ਸੌ ਅਠਾਈ ਮੀਟਰ ਸਕੁਅਰ, ਏਰੀਆ ਪੰਜ ਸੌ ਅਠਾਈ। ਕਹਿੰਦਾ the length of the plot is more than twice its breadth। ਮਤਲਬ ਪੰਜਾਬੀ ਦੇ ਵਿੱਚ ਬੋਲ ਦਿੰਦਾ ਕਿ ਇੱਕ ਆਇਤਾਕਾਰ ਪਲਾਟ, ਉਹਦਾ ਖੇਤਰਫਲ ਏਰੀਆ ਗਿਵਨ ਆ, ਏਰੀਆ ਲਿਖ ਦਿੰਦੇ ਹਾਂ ਇੱਥੇ ਖੇਤਰਫਲ ਪੰਜ ਸੌ ਅਠਾਈ ਮੀਟਰ ਸਕੁਅਰ। ਕਹਿੰਦਾ ਪਲਾਟ ਦੀ ਲੰਬਾਈ ਚੌੜਾਈ ਦੇ ਦੁੱਗਣੇ ਤੋਂ ਇੱਕ ਵੱਧ ਹੈ। ਪਲਾਟ ਦੀ ਲੰਬਾਈ ਚੌੜਾਈ ਦੇ, ਮੀਨਸ ਬ੍ਰੈਡਥ ਤੋਂ, ਤਾਂ ਲੈਟ ਬ੍ਰੈਡਥ is equal to x। Length, ਹੁਣ ਲੈਂਥ ਕੀ ਕਿਹਾ ਕਿ ਬ੍ਰੈਡਥ ਦੇ ਡਬਲ ਤੋਂ ਇੱਕ ਜ਼ਿਆਦਾ, ਮੀਨਸ ਪਹਿਲਾਂ ਇਹਦਾ ਡਬਲ ਕੀਤਾ ਟੂ ਐਕਸ, ਫਿਰ ਇਹਦੇ ਨਾਲੋਂ ਕਿੰਨਾ ਜ਼ਿਆਦਾ ਆ? ਇੱਕ ਜ਼ਿਆਦਾ ਹੈ। ਤਾਂ ਲੈਂਥ ਕੀ ਆ ਗਈ ਸਾਡੇ ਕੋਲੇ? ਟੂ ਐਕਸ ਪਲੱਸ ਵਨ। ਤਾਂ ਹੁਣ ਏਰੀਆ ਦਾ ਫਾਰਮੂਲਾ ਕੀ ਹੁੰਦਾ? ਏਰੀਆ is equal to ਕੀ ਹੁੰਦਾ? ਲੈਂਥ ਇਨਟੂ ਬ੍ਰੈਡਥ। ਤਾਂ length into breadth equal to ਕੀ ਆ? ਏਰੀਆ। ਤਾਂ ਇਹਨੂੰ ਮਲਟੀਪਲਾਈ ਕੀਤਾ two x square plus x equal to five twenty eight, ਤਾਂ two x square plus x, ਤਾਂ ਇਹ ਪੰਜ ਸੌ ਅਠਾਈ ਇੱਧਰ ਜਾ ਕੇ ਮਾਈਨਸ, ਤਾਂ ਪੰਜ ਸੌ ਅਠਾਈ ਇਕੁਅਲ ਟੂ ਜ਼ੀਰੋ। ਤਾਂ ਇਹ ਕੁਆਡਰੇਟਿਕ ਇਕੁਏਸ਼ਨ ਬਣ ਗਈ। ਹੁਣ ਅੱਗੇ ਇਹਦੇ ਲੈਂਥ ਤੇ ਬ੍ਰੈਡਥ ਫਾਈਂਡ ਕਰਨ ਨੂੰ ਕਿਹਾ, ਉਹ ਅਸੀਂ ਨੈਕਸਟ ਜਿਹੜੀ ਐਕਸਰਸਾਈਜ਼ ਆ ਉਹਦੇ ਵਿੱਚ ਇਹ ਕੁਆਡਰੇਟਿਕ ਇਕੁਏਸ਼ਨ ਨੂੰ ਸੋਲਵ ਕਰਨਾ ਸਿੱਖਾਂਗੇ। ਇੱਕ ਹੋਰ ਕੁਐਸਚਨ ਲੈਂਦੇ ਹਾਂ ਕਿ Rohan's mother is twenty six year old. Rohan ਦੀ ਜਿਹੜੀ ਮਾਤਾ ਹੈ twenty six year older than him. Rohan's mother is twenty six year older than him, ਮਤਲਬ ਰੋਹਨ ਦੀ ਮਾਂ ਉਸ ਦੀ ਉਮਰ ਉਸ ਨਾਲੋਂ ਛੱਬੀ ਸਾਲ ਵੱਡੀ ਹੈ। ਇਹਦਾ ਮਤਲਬ ਅਗਰ ਅਸੀਂ ਸਪੋਜ਼ ਕਰ ਲਈਏ, ਲੈਟ ਏਜ ਆਫ ਰੋਹਨ, ਰੋਹਨ ਦੀ ਉਮਰ ਅਸੀਂ ਸਪੋਜ਼ ਕਰ ਲਈਏ x year, ਤਾਂ ਇਹਦਾ ਮਤਲਬ ਮਦਰ ਦੀ ਏਜ ਕੀ ਹੋਊਗੀ? ਉਹ ਕਿੰਨੀ ਆ? ਛੱਬੀ ਈਅਰ ਓਲਡਰ, ਮਤਲਬ x ਛੱਬੀ ਈਅਰ ਹੋਊਗੀ। ਹੁਣ ਅੱਗੇ ਕੁਐਸਚਨ ਕਹਿੰਦਾ the product of their age three year from now, ਮਤਲਬ ਕਿ ਹੁਣ ਵਾਲੀ ਪ੍ਰੈਜ਼ੈਂਟ ਏਜ ਤੋਂ ਥ੍ਰੀ ਈਅਰ ਬਾਅਦ ਜਿਹੜੀ ਏਜ ਆ, ਮਤਲਬ after three year after three year Rohan the age Ki.